ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਅਗਲੇ ਐਪੀਸੋਡ ਦੇ ਵਿੱਚ ਆਪਾਂ ਫੇਰ ਆਪ ਜੀ ਦੇ ਦਰਸ਼ਨ ਕਰ ਰਹੇ ਹਾਂ। ਗੁਰੂ ਦੇ ਸਿੱਖ ਕੌਣ ਚੈਨਲ ਨੂੰ ਫੋਲੋ ਕਰ ਲਓ, ਲਾਈਕ, ਕਮੈਂਟ, ਸ਼ੇਅਰ ਵੀ ਜ਼ਰੂਰ ਕਰਨਾ, ਕਿਉਂਕਿ ਅੱਗੇ ਵੀ ਸੰਗਤ ਤੱਕ ਪਹੁੰਚ ਸਕੇ। ਆਓ ਗੁਰੂ ਪਿਆਰ ਵਾਲਿਓ, ਜੋ ਹੁਣ ਤੱਕ ਆਪਾਂ ਸਿੱਖ ਰਹਿਤ ਮਰਯਾਦਾ ਸਮਝ ਰਹੇ ਹਾਂ, ਅੱਗੇ ਅਗਲੇ ਐਪੀਸੋਡ ਦੇ ਵਿੱਚ ਆਪਾਂ ਸਮਝਣਾ ਕਰੀਏ। ਜਿਸ ਤਰ੍ਹਾਂ ਹੁਣ ਤੱਕ ਆਪਾਂ ਇਹ ਜਿਵੇਂ ਸ਼ਰਾਧ ਸ਼ਰਾਧ, ਪਿੰਡ ਪੱਤਲ, ਕਿਰਿਆ, ਦੀਵਾ, ਤਿਲਕ, ਜੰਜੂ, ਤੁਲਸੀ ਮਾਲਾ, ਗੌਰ ਮਠ, ਮੜ੍ਹੀ, ਮੂਰਤੀ ਪੂਜਾ ਆਦਿ, ਇਹ ਭਰਮ ਹੈ, ਸਿੱਖ ਨੇ ਨਹੀਂ ਕਰਨੇ। ਅੱਗੇ ਜੋ ਪੀਰ, ਬ੍ਰਾਹਮਣ, ਪੁੱਛਣਾ, ਸੁੱਖਣਾ, ਸੀਰਨੀ, ਵੇਦ ਸ਼ਾਸਤਰ, ਗਾਇਤਰੀ, ਗੀਤਾ, ਕੁਰਾਨ, ਅੰਜੀਲ ਆਦਿ ਉੱਤੇ ਨਿਸ਼ਚਾ ਨਹੀਂ ਕਰਨਾ। ਹਾਂ, ਆਮ ਵਾਕਫੀ ਲਈ ਅਨਮਤਾਂ ਦੇ ਗ੍ਰੰਥਾਂ ਦਾ ਪੜ੍ਹਨਾ ਯੋਗ ਹੈ, ਉਹਨੂੰ ਪੜ੍ਹ ਸਕਦੇ ਹਾਂ ਆਮ ਵਾਕਫੀ ਵਾਸਤੇ, ਪਹਿਚਾਣ ਵਾਸਤੇ ਆਪਾਂ ਨੂੰ ਪੜ੍ਹ ਸਕਦੇ ਹਾਂ। ਪੀਰ, ਕਿਸੇ ਪੀਰ ਨੂੰ ਨਹੀਂ ਮੰਨਣਾ, ਕਿਸੇ ਬ੍ਰਾਹਮਣ ਨੂੰ ਨਹੀਂ ਮੰਨਣਾ। ਮਾਨੁਖ ਕੀ ਟੇਕ ਬਿਰਥੀ ਸਭ ਜਾਣ, ਭਾਵ ਬ੍ਰਾਹਮਣ ਵੀ ਇੱਕ ਮਨੁੱਖ ਹੈ ਤੇ ਬਾਣੀ ਵਿੱਚ ਵੀ ਇਹ ਗੱਲਾਂ ਲਿਖੀਆਂ। ਪੁੱਛਣਾ, ਪੁੱਛ ਲੈ ਕੇ ਆਉਣੀ ਕਿਸੇ ਪੀਰ ਤੋਂ। ਸੁੱਖਣਾ, ਸਿੱਖ ਧਰਮ ਵਿੱਚ ਸੁੱਖਣਾ ਦੀ ਕੋਈ ਗੱਲ ਨਹੀਂ ਹੈ। ਸੁੱਖਾਂ ਦੇ ਨਾਂ ਦੇ ਬੜੇ ਡੇਰੇ ਚੱਲ ਰਹੇ ਆ। ਇਹ ਚੀਜ਼ਾਂ ਦਾ ਧਿਆਨ ਰੱਖਣਾ ਹੈ, ਕਿਉਂਕਿ ਭਰਮ ਜਾਲ ਹੈ ਇੱਕ ਬਹੁਤ ਵੱਡਾ। ਸਿੱਖ ਭਰਮ ਜਾਲ ਵਿੱਚ ਪਾਤ ਆ, ਪਾਇਆ ਹੋਇਆ ਸਿੱਖ ਨੂੰ ਭਰਮ ਜਾਲ ਵਿੱਚ। ਸ਼ੀਰਨੀ, ਵੇਦ ਸ਼ਾਸਤਰ, ਗਾਇਤਰੀ, ਗੀਤਾ, ਕੁਰਾਨ, ਅੰਜੀਲ ਆਦਿ ਉੱਤੇ ਨਿਸ਼ਚਾ ਨਹੀਂ ਕਰਨਾ। ਅੱਗੇ ਖਾਲਸਾ ਸਾਰੇ ਮਤਾਂ ਤੋਂ ਨਿਆਰਾ ਰਹੇ। ਭਾਵ ਜਿੰਨਾ ਵੀ ਆਪਾਂ ਪਿਛਲੇ ਐਪੀਸੋਡ ਦੇ ਵਿੱਚ, ਇਹਦੇ ਵਿੱਚ ਜੋ ਆਪਾਂ ਸਮਝ ਰਹੇ ਹਾਂ, ਇਹਨਾਂ ਚੀਜ਼ਾਂ ਤੋਂ ਖਾਲਸਾ ਨਿਆਰਾ ਰਵੇ। ਖਾਲਸਾ ਤਾਂ ਹੀ ਨਿਆਰਾ ਹੈ, ਪਰ ਕਿਸੇ ਅਣਧਰਮੀ ਦਾ ਦਿਲ ਨਾ ਦੁਖਾਵੇ। ਕਿਸੇ ਦਾ ਦਿਲ ਵੀ ਨਹੀਂ ਦੁਖਾਉਣਾ। ਜੋ ਕਿਸੇ ਚੀਜ਼ ਨੂੰ ਮੰਨਦਾ ਉਹ ਮੰਨੀ ਜਾਵੇ, ਹੋਰ ਧਰਮ ਵਾਲਾ ਕਿਸੇ ਨੂੰ ਮਾੜਾ ਵੀ ਨਹੀਂ ਕਹਿਣਾ। ਹਰ ਇੱਕ ਕੰਮ ਕਰਨ ਤੋਂ ਪਹਿਲਾਂ ਵਾਹਿਗੁਰੂ ਅੱਗੇ ਅਰਦਾਸ ਕਰੇ। ਕੋਈ ਵੀ ਕੰਮ ਕਰਨਾ ਹੈ, ਕਿਸੇ ਸਫ਼ਰ ਤੇ ਜਾਣਾ, ਕੋਈ ਘਰ ਦੇ ਵਿੱਚ ਕਾਰਜ ਕਰਨਾ, ਕੋਈ ਮਕਾਨ ਬਣਾਉਣਾ, ਕੋਈ ਵੀ ਕੰਮ ਕਰਨਾ, ਖੇਤ ਦੇ ਵਿੱਚ ਬਿਜਾਈ ਕਰਨੀ ਹੈ, ਸਿੱਖ ਅਰਦਾਸ ਕਰੇ ਅਕਾਲ ਪੁਰਖ ਅੱਗੇ। ਸਿੱਖ ਲਈ ਗੁਰਮੁਖੀ ਵਿੱਦਿਆ ਪੜ੍ਹਨੀ ਜ਼ਰੂਰੀ ਹੈ, ਹੋਰ ਵਿੱਦਿਆ ਵੀ ਪੜ੍ਹੇ, ਗੁਰਮੁਖੀ ਬਹੁਤ ਜ਼ਰੂਰੀ ਹੈ। ਹੋਰ ਕੋਈ ਵੀ ਪੜ੍ਹ ਸਕਦਾ, ਅੰਗਰੇਜ਼ੀ ਸਿੱਖ ਲਓ, ਹਿੰਦੀ ਸਿੱਖ ਲਓ, ਕੋਈ ਭਾਸ਼ਾ ਸਿੱਖ ਲਓ, ਪਰ ਗੁਰਮੁਖੀ ਜ਼ਰੂਰੀ ਹੈ ਸਿੱਖ ਵਾਸਤੇ। ਸੰਤਾਨ ਨੂੰ ਗੁਰਸਿੱਖੀ ਦੀ ਵਿੱਦਿਆ ਦਿਵਾਉਣੀ ਸਿੱਖ ਦਾ ਫਰਜ਼ ਹੈ ਆਪਦੇ ਘਰ ਦੇ ਵਿੱਚ ਬੱਚਿਆਂ ਨੂੰ। ਕੇਸ ਲੜਕੇ ਜੇ ਹੋ ਸਕੇ, ਕੇਸ ਲੜਕੇ ਕੇ ਜੋ ਹੋਏ ਉਹਨਾਂ ਦਾ ਬੁਰਾ ਨਾ ਮੰਗੇ। ਕੇਸ ਉਹੀ ਰੱਖੇ, ਨਾਮ ਸਿੰਘ ਰੱਖੇ, ਸਿੱਖ ਆਪਣੇ ਲੜਕੇ ਲੜਕੀਆਂ ਦੇ ਕੇਸ ਸਾਬਤ ਰੱਖੇ। ਸਿੱਖ ਭੰਗ, ਅਫੀਮ, ਸ਼ਰਾਬ, ਤਮਾਕੂ ਆਦਿ ਨਸ਼ੇ ਨਾ ਵਰਤੇ, ਅਮਲ ਪ੍ਰਸ਼ਾਦੇ ਦਾ ਹੀ ਰੱਖੇ। ਸਿੱਖ ਮਰਦ ਅਥਵਾ ਇਸਤਰੀ ਨੂੰ ਨੱਕ ਕੰਨ ਛੇਦਣਾ ਮਨ੍ਹਾ ਹੈ। ਬੀਬੀਆਂ ਨੂੰ ਕਿਹਾ ਗਿਆ ਵੀ ਛੇਦਿਆ ਗਹਿਣਾ ਨਹੀਂ ਕੋਈ ਪਾ ਸਕਦਾ, ਵੀ ਕੰਨ ਨੂੰ ਜਿਵੇਂ ਛੇਦ ਕੇ ਜਾਂ ਨੱਕ ਨੂੰ ਵਿੰਨ੍ਹ ਕੇ ਇਹਦੇ ਵਿੱਚ ਕੋਈ ਕੋਕਾ ਪਾ ਲੈਣਾ ਜਾਂ ਕੋਈ ਕਾਂਟੇ ਵਗੈਰਾ ਇਸ ਤਰ੍ਹਾਂ ਪਾਉਣੇ, ਛੇਦਿਆ ਹੋਇਆ ਗਹਿਣਾ ਨਹੀਂ ਪਾਉਣਾ। ਗੁਰੂ ਕਾ ਸਿੱਖ ਧਰਮ ਦੀ ਕਿਰਤ ਕਰੇ ਤੇ ਨਿਰਬਾਹ ਕਰੇ। ਗੁਰੂ ਕਾ ਸਿੱਖ ਗਰੀਬ ਦੀ ਰਸਨਾ ਨੂੰ ਗੁਰੂ ਕੀ ਗੋਲਕ ਜਾਣੇ। ਚੋਰੀ ਯਾਰੀ ਨਾ ਕਰੇ, ਜੂਆ ਨਾ ਖੇਡੇ। ਪਰ ਬੇਟੀ ਕੋ ਬੇਟੀ ਜਾਣੈ, ਪਰ ਇਸਤਰੀ ਕੋ ਮਾਤ ਬਖਾਨੈ, ਆਪਨ ਇਸਤਰੀ ਸੋ ਰਤ ਹੋਈ, ਰਹਿਤਵੰਤ ਸਿੱਖ ਹੈ ਸੋਈ। ਪਰਾਈ ਬੇਟੀ ਨੂੰ ਵੀ ਆਪਣੀ ਬੇਟੀ ਜਾਣਨਾ ਹੈ, ਪਰ ਇਸਤਰੀ ਕੋ ਮਾਤ ਬਖਾਨਾ ਹੈ। ਆਪਨ ਇਸਤਰੀ ਸੋ ਰਤ ਹੋਈ, ਰਹਿਤਵੰਤ ਸਿੱਖ ਹੈ ਸੋਈ। ਇਸੇ ਤਰ੍ਹਾਂ ਸਿੱਖ ਇਸਤਰੀ ਆਪਣੇ ਪਤੀ ਵਰਤ ਧਰਮ 'ਚ ਰਹੇ। ਗੁਰੂ ਕਾ ਸਿੱਖ ਜਨਮ ਤੋਂ ਲੈ ਕੇ ਦੇਹਾਂਤ ਤੱਕ ਗੁਰ ਮਰਯਾਦਾ ਕਰੇ। ਸਿੱਖ ਸਿੱਖ ਨੂੰ ਮਿਲਣ ਸਮੇਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੁਲਾਵੇ। ਮਰਦ ਇਸਤਰੀ ਦੋਹਾਂ ਲਈ ਇਹੋ ਹੁਕਮ ਹੈ। ਜਦੋਂ ਵੀ ਸਿੱਖ ਨੂੰ ਸਿੱਖ ਮਿਲਦਾ, ਅੰਮ੍ਰਿਤਧਾਰੀ ਸਿੱਖ ਨੂੰ ਸਿੱਖ ਮਿਲਦਾ, ਉਦੋਂ ਫਤਿਹ ਬੁਲਾਉਣੀ ਜ਼ਰੂਰੀ ਹੈ। ਸਾਧ ਸੰਗਤ, ਆਪਾਂ ਸਤਿ ਸ੍ਰੀ ਅਕਾਲ ਦਾ ਜੈਕਾਰਾ ਲਾਉਣੇ ਆ, ਉਹ ਜੈਕਾਰਾ ਨਹੀਂ ਲਾਉਣਾ, ਸਤਿ ਸ੍ਰੀ ਅਕਾਲ ਨਹੀਂ ਬੋਲਣਾ, ਉੱਥੇ ਬੋਲਣਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਗੇ ਸਾਧ ਸੰਗਤ ਜੀ, ਸਿੱਖ ਇਸਤਰੀਆਂ ਲਈ ਪਰਦਾ ਜਾਂ ਘੁੰਡ ਕਰਨਾ ਉਚਿਤ ਨਹੀਂ। ਸਿੱਖ ਲਈ ਕਛਹਿਰੇ ਤੇ ਦਸਤਾਰ ਤੋਂ ਛੁੱਟ, ਪੋਸ਼ਾਕ ਸੰਬੰਧੀ ਬਾਕੀ ਕੋਈ ਪਾਬੰਦੀ ਨਹੀਂ। ਸਿੱਖ ਲਈ ਕਛਹਿਰੇ ਤੇ ਦਸਤਾਰ ਤੋਂ ਛੁੱਟ, ਪੋਸ਼ਾਕ ਸੰਬੰਧੀ ਬਾਕੀ ਕੋਈ ਪਾਬੰਦੀ ਨਹੀਂ। ਸਿੱਖ ਇਸਤਰੀ ਦਸਤਾਰ ਸਜਾਏ ਜਾਂ ਨਾ ਸਜਾਏ, ਦੋਵੇਂ ਠੀਕ ਹਨ। ਜੇ ਸਜਾ ਲੇ ਸਿੱਖ ਇਸਤਰੀ ਤਾਂ ਬਹੁਤ ਚੰਗੀ ਗੱਲ ਹੈ, ਤੇ ਨਹੀਂ ਵੀ ਸਜਾ ਸਕਦੀ ਤਾਂ ਆਪਣਾ ਸਿਰ ਦੁਪੱਟੇ ਨਾਲ ਢੱਕ ਕੇ ਰੱਖੇ ਸਾਧ। ਅੱਗੇ ਜੋ ਜਨਮ ਤੇ ਨਾਮ ਸੰਸਕਾਰ ਹੈ, ਉਹ ਆਪਾਂ ਕੱਲ੍ਹ ਦੇ ਐਪੀਸੋਡ ਵਿੱਚ ਉਹਨੂੰ ਸਮਝਾਂਗੇ। ਸਾਧ ਸੰਗਤ ਜੀ, ਇੱਥੋਂ ਤੱਕ ਜੋ ਆਪਾਂ ਸਮਝਿਆ, ਗੁਰੂ ਕੇ ਸਿੱਖ ਕੌਣ ਚੈਨਲ ਨੂੰ ਫਾਲੋ ਕਰ ਲਓ, ਅੱਗੇ ਵੀ ਜੋ ਸੰਗਤਾਂ ਤੱਕ ਪਹੁੰਚ ਸਕੇ ਲਾਈਕ, ਕਮੈਂਟ, ਸ਼ੇਅਰ ਵੀ ਜ਼ਰੂਰ ਕਰਨਾ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।